ਆਪਣੀ ਹੀ ਧੀ ਨਾਲ ਜ਼ਬਰਦਸਤੀ ਦੀ ਕੋਸ਼ਿਸ਼ ਕਰਦੇ ਪਤੀ ਦਾ ਕਿਵੇਂ ਕੀਤਾ ਪਤਨੀ ਨੇ ਕਤਲ, ਅੱਜ ਦੀ ਇਸ ਸੱਚੀ ਘਟਨਾ ਦੇ ਵਿੱਚ ਦੱਸਾਂਗੇ। ਦੋਸਤੋ, ਵੈਸੇ ਤਾਂ ਮਾਂ-ਬਾਪ, ਪਿਤਾ ਅਤੇ ਧੀ ਦਾ ਜਿਹੜਾ ਰਿਸ਼ਤਾ ਹੈਗਾ ਉਹ ਬਹੁਤ ਹੀ ਪਵਿੱਤਰ ਰਿਸ਼ਤਾ ਮੰਨਿਆ ਜਾਂਦਾ, ਪਰ ਕਈ ਵਾਰ ਐਸੀਆਂ ਘਟਨਾਵਾਂ ਘਟਦੀਆਂ ਨੇ, ਬੰਦੇ ਦਾ ਲੂੰ ਕੰਡਾ ਖੜ੍ਹਾ ਕਰ ਦਿੰਦੀਆਂ ਨੇ। ਅੱਜ ਦੀ ਜਿਹੜੀ ਇਹ ਸੱਚੀ ਘਟਨਾ ਕਰਨਾਟਕਾ ਦੀ ਹੈ। ਦੋਸਤੋ, ਕੀ ਹੋਇਆ? ਅਕਸਰ ਹੀ ਸ਼੍ਰੀਮੰਤ ਨਾਂ ਦਾ ਵਿਅਕਤੀ ਘਰੇ ਸ਼ਰਾਬ ਪੀ ਕੇ ਆਉਂਦਾ ਸੀ। ਤਾਂ ਇੱਕ ਦਿਨ ਕੀ ਹੋਇਆ, ਜ਼ਿਆਦਾ ਸ਼ਰਾਬ ਪੀ ਕੇ ਟੱਲੀ ਹੋ ਕੇ ਜਦੋਂ ਸ਼੍ਰੀਮੰਤ ਆਪਣੇ ਘਰੇ ਆਇਆ ਤਾਂ ਉਹ ਆਪਣੀ ਔਰਤ ਨਾਲ ਪਹਿਲਾਂ ਤਾਂ ਲੜਾਈ ਝਗੜਾ ਕਰਨ ਲੱਗਿਆ। ਉਸ ਤੋਂ ਬਾਅਦ ਉਹ ਉਸ ਨਾਲ ਸੰਬੰਧ ਬਣਾਉਣ ਦੀ ਕੋਸ਼ਿਸ਼ ਕਰਨ ਲੱਗਿਆ, ਤਾਂ ਲੜਾਈ ਵੱਧ ਜਾਂਦੀ ਹੈ। ਤਾਂ ਲੜਾਈ ਨੂੰ ਟਾਲਣ ਦੇ ਮਾਰੇ ਸ਼੍ਰੀਮੰਤ ਦੀ ਪਤਨੀ ਘਰੋਂ ਬਾਹਰ ਚਲੀ ਜਾਂਦੀ ਹੈ। ਤਾਂ ਜਦੋਂ ਉਹ ਥੋੜ੍ਹੇ ਟਾਈਮ ਬਾਅਦ ਘਰ ਵਾਪਸ ਆਉਂਦੀ ਹੈ ਤਾਂ ਉਹ ਦੇਖਦੀ ਹੈ ਕਿ ਸ਼ਰਾਬ ਨਾਲ ਰੱਜਿਆ ਹੋਇਆ ਉਸਦਾ ਪਤੀ ਆਪਣੀ ਹੀ ਧੀ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਇਹ ਜਿਹੜੀ ਸਾਰੀ ਘਟਨਾ ਹੈ, ਜਦੋਂ ਉਸਦੀ ਪਤਨੀ ਦੇਖਦੀ ਹੈ ਤਾਂ ਉਹਦੇ ਅੰਦਰ ਅੱਗ ਲੱਗ ਜਾਂਦੀ ਆ। ਤਾਂ ਉਸ ਤੋਂ ਬਾਅਦ ਉਹ ਕੋਲੇ ਪਿਆ ਇੱਕ ਪੱਥਰ ਚੱਕ ਕੇ ਸ਼੍ਰੀਮੰਤ ਦੇ ਸਿਰ ਦੇ ਉੱਤੇ ਮਾਰਦੀ ਆ। ਤਾਂ ਜਦੋਂ ਉਹ ਪੱਥਰ ਸ਼੍ਰੀਮੰਤ ਦੇ ਸਿਰ ਉੱਤੇ ਵੱਜਦਾ ਹੈ ਤਾਂ ਸ਼੍ਰੀਮੰਤ ਧਰਤੀ 'ਤੇ ਡਿੱਗ ਪੈਂਦਾ ਅਤੇ ਉਸਦੀ ਮੌਕੇ 'ਤੇ ਹੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹਦੀ ਪਤਨੀ ਫਿਲਮੀ ਸਟਾਈਲ ਦੇ ਨਾਲ ਸ਼੍ਰੀਮੰਤ ਦੀ ਜਿਹੜੀ ਲਾਸ਼ ਹੈ ਉਸ ਨੂੰ ਸਾਈਡ 'ਤੇ ਲਾਉਣ ਦੇ ਲਈ, ਤਾਂ ਕਿ ਕਿਸੇ ਨੂੰ ਇਸ ਬਾਰੇ ਪਤਾ ਨਾ ਲੱਗ ਸਕੇ, ਤਾਂ ਉਸਨੇ ਉਸ ਦੀ ਲਾਸ਼ ਦੇ ਟੁਕੜੇ ਟੁਕੜੇ ਕਰਕੇ ਉਸ ਨੂੰ ਇੱਕ ਡਰੰਮ ਵਿੱਚ ਪਾ ਕੇ ਖੇਤਾਂ ਵਿੱਚ ਸੁੱਟ ਦਿੱਤਾ। ਪਰ ਜਦੋਂ ਇਹ ਪੂਰੀ ਘਟਨਾ ਪੁਲਿਸ ਕੋਲ ਗਈ ਤਾਂ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ, ਤਾਂ ਜਾਂਚ ਤੋਂ ਬਾਅਦ ਪਤਾ ਲੱਗਿਆ ਕਿ ਇਹ ਜਿਹੜੀ ਪੂਰੀ ਘਟਨਾ ਸੀ ਇਹ ਕਿਉਂ ਘਟੀ, ਕਿਉਂਕਿ ਸ਼੍ਰੀਮੰਤ ਸ਼ਰਾਬ ਪੀਣ ਦਾ ਆਦੀ ਸੀ ਅਤੇ ਉਹਨੂੰ ਨਸ਼ੇ ਦੇ ਵਿੱਚ ਇਹ ਨਹੀਂ ਪਤਾ ਲੱਗ ਰਿਹਾ ਸੀ ਕਿ ਇਹ ਮੇਰੀ ਪਤਨੀ ਹੈ ਜਾਂ ਫਿਰ ਇਹ ਮੇਰੀ ਧੀ ਹੈ। ਇਸ ਕਰਕੇ ਉਹਦੀ ਪਤਨੀ ਨੂੰ ਜ਼ਿਆਦਾ ਗੁੱਸਾ ਆਇਆ ਅਤੇ ਗੁੱਸੇ ਦੇ ਵਿੱਚ ਆ ਕੇ ਉਸਨੇ ਉਸ ਦੇ ਉੱਤੇ ਵਾਰ ਕਰ ਦਿੱਤਾ, ਤਾਂ ਸ਼੍ਰੀਮੰਤ ਦੀ ਮੌਤ ਹੋ ਗਈ। ਦੋਸਤੋ, ਇਹ ਜਿਹੜਾ ਪਵਿੱਤਰ ਰਿਸ਼ਤਾ ਸੀ, ਇਸ ਪਵਿੱਤਰ ਰਿਸ਼ਤੇ 'ਤੇ ਸ਼੍ਰੀਮੰਤ ਨੇ ਤਾਂ ਦਾਗ ਲਾ ਹੀ ਦਿੱਤਾ, ਪਰ ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਆ ਕਰੋ। ਮਿਲਦੇ ਹਾਂ ਕਿਸੇ ਨਵੀਂ Crime story ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।